Ludhiana ਨਗਰ ਨਿਗਮ ਵੱਲੋਂ ਧੱਕੇਸ਼ਾਹੀ ਕਰਦੇ ਹੋਏ ਬੀਤੇ 40-50 ਸਾਲਾਂ ਤੋਂ ਵੱਧ ਬਣੀ ਹੋਈ ਜਗਰਾਵਾਂ ਕੋਲੇ ਦੇ ਨੀਚੇ ਗੁਜਰਾਤੀ ਮਾਰਕੀਟ ਨੂੰ ਤੋੜ ਦਿੱਤਾ ਗਿਆ। ਲੋਕਾਂ ਨੇ ਨਗਰ ਨਿਗਮ ਤੇ ਦੋਸ਼ ਲਾਉਂਦੇ ਹੋਏ ਕਿਹਾ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਅਤੇ ਨਗਰ ਨਿਗਮ ਵੱਲੋਂ ਸਾਡੇ ਇਸ ਜਗ੍ਹਾ ਤੇ ਪੱਕੇ ਨਗਰ ਨਿਗਮ ਦਾ ਕਾਰਡ ਅਤੇ ਸਾਨੂੰ ਇਸ ਜਗ੍ਹਾ ਤੇ ਭਾਰਤ ਸਰਕਾਰ ਵੱਲੋਂ ਸਕੀਮ ਦੇ ਤੌਰ ਤੇ 10,000 ਰੁਪਏ ਦਿੱਤੇ ਗਏ ਨੇ ਅਤੇ ਇਹ ਕਰਜ਼ਾ ਅਸੀਂ ਹੁਣ ਕਿਸ ਤਰੀਕੇ ਨਾਲ ਹੀ ਉਤਾਰਾਂਗੇ।
ਅਸੀਂ ਸਵੇਰੇ ਆਂਦੇ ਹੈਗੇ 6 ਵਜੇ, 100 ਰੁਪਏ ਤੇ ਸਾਡਾ ਜਾਣ ਦਾ ਲੱਗਦਾ, 100 ਰੁਪਏ ਆਉਣ ਦਾ। ਕਦੀ ਇੱਥੇ ਬੋਣੀ ਹੁੰਦੀ ਹੈਗੀ, ਕਦੀ ਨਹੀਂ ਵੀ ਹੁੰਦੀ ਹੈਗੀ, ਉੱਦਾਂ ਚਲੇ ਜਾਂਦੇ ਹੈਗੇ। 100 200 ਰੁਪਏ ਦੇ ਵੇਚਦੇ ਹੈਗੇ, ਅਸੀਂ ਉਹ ਜਾ ਕੇ ਗੁਜ਼ਾਰਾ ਕਰਦੇ ਹੈਗੇ। ਉਹਦੇ ਵਿੱਚ ਅਸੀਂ ਚਲੇ ਗਏ ਘਰੇ ਤੇ ਬਾਅਦ ਚ ਇਦਾਂ ਦੇ ਹਾਲ ਕਰ ਦਿੱਤੇ ਸਾਡੇ ਨਾਲ। ਇਹ ਮਾੜੀ ਗੱਲ ਹੈਗੀ ਸਾਡੀ ਗਰੀਬਾਂ ਦੀ, ਤੁਸੀਂ ਸੁਣੋ, ਏਦਾਂ ਨਜਾਇਜ਼ ਨਾ ਕਰੋ ਗਰੀਬਾਂ ਨਾਲ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਹੈਗੇ ਸਾਨੂੰ ਜਿਹੜੇ ਬੈਠੇ ਹੈਗੇ ਅਸੀਂ ਇੱਥੇ ਬੈਠ ਕੇ ਸਾਨੂੰ ਜਿਹੜੇ ਰੋਟੀ ਬੱਚੇ ਪਾਲੀ ਜਾਂਦੇ ਹੈਗੇ, ਸਾਨੂੰ ਬੱਚੇ ਪਾਲਣ ਦਿਓ ਬਸ। ਬੱਚੇ ਸਾਨੂੰ ਪਾਲਣ ਦਿਓ। ਅਸੀਂ ਜਿੱਦਾਂ ਵੀ ਬੈਠੇ ਹੈਗੇ, 100 ਦੇ ਵੇਚਦੇ, 200 ਦੇ ਵੇਚਦੇ, ਜੇ 500 ਦੇ ਵੇਚਦੇ ਹੈਗੇ, ਸਾਡੇ ਬੱਚੇ ਅਸੀਂ ਪਾਲਣੇ ਹੈਗੇ, ਮਜ਼ਦੂਰੀ ਕਰਕੇ ਬੱਚੇ ਪਾਲਣੇ ਹੈਗੇ।
50 ਸਾਲਾਂ ਤੋਂ ਬੈਠੇ ਹੋਏ ਇੱਥੇ ਗੁਜਰਾਤੀ ਸਮਾਜ, ਦਵਾਕਰ ਸਮਾਜ, ਹੋਰ ਵੀ ਕਈ ਸਮਾਜ ਬੈਠੇ ਨੇ, ਆਪਣਾ ਰੋਜੀ ਰੋਟੀ ਦਾ ਪਾਲਣ ਕਰ ਰਹੇ ਸੀਗੇ। ਲੋਕਡਾਊਨ ਦੇ ਵਿੱਚ ਵੈਸੇ ਹੀ ਇੰਨਾ ਕਰੋਨਾ ਕਾਲ ਮਚਿਆ ਹੋਇਆ ਵੀ ਭੁੱਖ ਦੇ ਮਾਰੇ ਬੰਦੇ ਮਰ ਰਹੇ ਨੇ, ਪਰ ਫਿਰ ਵੀ ਸਰਕਾਰ ਨੇ ਜੋ ਕੀਤਾ ਸਾਡੇ ਨਾਲ ਬਹੁਤ ਹੀ ਧੱਕਾ ਕੀਤਾ। ਜਦੋਂ ਸਾਡੇ ਬੰਦੇ ਇੱਥੇ ਚਲੇ ਗਏ 12 ਵਜੇ ਕੰਮ ਕਰਕੇ, ਉਸ ਤੋਂ ਬਾਅਦ ਆ ਕੇ ਤੋੜ ਭੰਨ ਕੀਤੀ ਹੈ। 10-10 ਹਜ਼ਾਰ ਸਾਨੂੰ ਲੋਨ ਵੀ ਦਿੱਤਾ ਹੋਇਆ, ਸਾਡੇ ਕਾਰਡ ਵੀ ਕਾਰਪੋਰੇਸ਼ਨ ਦੇ ਬਣਾ ਕੇ ਦਿੱਤੇ ਆ, ਪੈਸੇ ਵੀ ਲਿੱਤੇ ਗਏ ਆ। ਉਹਦਾ ਕੀ ਫਾਇਦਾ ਹੋਇਆ? ਅਸੀਂ ਕਰੋਨਾ ਨਾਲ ਤਾਂ ਬਾਅਦ ਚੋਂ ਮਰਾਂਗੇ, ਪਰ ਅਸੀਂ ਪਹਿਲਾਂ ਭੁੱਖ ਨਾਲ ਪਹਿਲਾਂ ਮਰ ਜਾਂਗੇ। ਅਸੀਂ ਆਪਣੇ ਬੱਚੇ ਵੀ ਪਾਲਣੇ ਹੈਗੇ ਆ, ਘਰ ਪਰਿਵਾਰ ਸਾਡਾ ਕਿੱਥੇ ਜਾਊਗਾ? ਅਸੀਂ ਤਾਂ ਵੈਸੇ ਰੁੱਲ ਚੁੱਕੇ ਹਾਂ। ਅਸੀਂ ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਅਸੀਂ ਕਿਸੇ ਵੀ ਕੀਮਤ ਤੇ ਇੱਥੋਂ ਨਹੀਂ ਜਾਵਾਂਗੇ, ਅਸੀਂ ਵੀ ਕਿਸੇ ਵੀ ਕੀਮਤ ਉੱਥੋਂ ਨਹੀਂ ਜਾਵਾਂਗੇ। ਸਾਡੀ ਰੋਜੀ ਰੋਟੀ, ਸਾਡੇ ਬਜ਼ੁਰਗ ਤੱਕ ਇੱਥੇ ਰੁੱਲ ਚੁੱਕੇ ਨੇ, 50 ਸਾਲ ਤੋਂ ਉੱਪਰ ਕੰਮ ਕਰ ਰਹੇ ਸੀ, ਸਾਡੇ ਬਜ਼ੁਰਗ ਵੀ ਮਰ ਗਏ। ਅਸੀਂ ਤਾਂ ਕਦੇ ਵੀ ਨਹੀਂ ਇੱਥੋਂ ਹਟਾਂਗੇ। ਜੇ ਸਰਕਾਰ ਨਹੀਂ ਮੰਨੂਗੀ ਤੇ ਅਸੀਂ ਮੇਅਰ ਦਾ ਔਰ ਧਰਨਾ ਵੀ ਦੇਵਾਂਗੇ ਔਰ ਡੀਸੀ ਆਫਿਸ ਵੀ ਜਾ ਕੇ ਧਰਨਾ ਦੇਵਾਂਗੇ, ਰੋਡ ਜਾਮ ਕਰਾਂਗੇ। ਅਸੀਂ ਮੰਨਾਂਗੇ ਨਹੀਂ, ਕਿਉਂਕਿ ਮਰਨਾ ਤੇ ਹੈ ਹੀ ਹੈ। ਕਰੋਨਾ ਤੋਂ ਬਾਅਦ ਚ ਮਰਾਂਗੇ, ਭੁੱਖ ਤੋਂ ਪਹਿਲਾਂ ਮਰ ਜਾਵਾਂਗੇ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਪੈਸਾ ਹੈ ਨਹੀਂਗਾ, ਪੰਜਾਬ ਸਰਕਾਰ ਕਹਿੰਦੀ ਹੈ ਸਾਡੇ ਕੋਲ ਫੰਡ ਹੈ ਨਹੀਂਗੇ, ਦੂਜੇ ਪਾਸੇ ਇੰਨੀਆਂ ਵਧੀਆ ਜਿਹੜੀ ਜਗ੍ਹਾ ਬਣੀ ਹੋਈ ਸੀ ਸਾਰੀ ਤੋੜਤੀ, ਇੰਨਾ ਫੰਡ ਦਾ ਨੁਕਸਾਨ ਕਰ ਰਹੇ ਆ। ਕਾਹਦੇ ਲਈ ਕਰ ਰਹੇ ਆ? ਕਿਉਂ ਗਰੀਬਾਂ ਨਾਲ ਧੱਕਾ ਕਰ ਰਹੇ ਆ ਹਰੇਕ?
ਇਸ ਜਗ੍ਹਾ ਤੇ ਕਰੀਬ 40-50 ਸਾਲਾਂ ਤੋਂ ਇਹ ਸਮਾਜ ਪੁਰਾਣੇ ਕੱਪੜੇ ਵੇਚਦਾ। ਪੁਰਾਣੇ ਕੱਪੜੇ ਦਾ ਮਤਲਬ ਹੈ ਗਰੀਬ ਆਦਮੀ ਦਾ ਤਨ ਢੱਕਣ ਦਾ ਜਿਹੜਾ ਸੇਵਾ ਦਾ ਕੰਮ ਹੈ, ਉਹ ਇਹ ਸਮਾਜ ਕਰਦਾ। ਜਿੱਥੇ ਆਪਣਾ ਪੇਟ ਪਾਲਦਾ, ਉੱਥੇ ਆਮ ਆਦਮੀ ਨੂੰ ਸਸਤੇ ਕੱਪੜੇ ਮਿਲਦੇ ਆ।
ਔਰ ਉਹਦੀ ਰੀਸਾਈਕਲਿੰਗ ਵੀ ਹੁੰਦੀ ਹੈ, ਵੇਸਟੇਜ ਨਹੀਂ ਹੁੰਦੀ। ਲੋਕਡਾਊਨ ਕਰਕੇ 12 ਵਜੇ ਅੱਜ ਦੁਕਾਨਾਂ ਬੰਦ ਹੋਈਆਂ ਤਾਂ ਨਗਰ ਨਿਗਮ ਨੇ ਇਹਨਾਂ ਦੇ ਘਰ ਤੇ ਜਾਣ ਤੋਂ ਬਾਅਦ ਅੱਜ ਮਸ਼ੀਨਾਂ ਦੇ ਨਾਲ ਇਹ ਸਾਰਾ ਪੱਟਤਾ। ਇਹ ਪੱਟਣ ਦੇ ਨਾਲ ਇਹ ਕਹਿੰਦੇ ਅਸੀਂ ਉਰੇ ਗ੍ਰੀਨ ਬੈਲਟ ਬਣਾਉਣੀ ਹੈ। ਇੱਕ ਪਾਸੇ ਪੁਲ ਦੀ ਲੰਬੀ ਦੀਵਾਰ ਹੈ, ਦੂਜੇ ਪਾਸੇ ਜੰਗਲੇ ਲੱਗੇ ਹੋਏ ਆ। ਕਿਆ ਉਰੇ ਗ੍ਰੀਨ ਬੈਲਟ ਪੋਸੀਬਲ ਹੈ? ਅਫਸਰ ਆਪਣੇ ਘਰ ਬਹਿ ਕੇ ਨਾਦਰ ਸ਼ਾਹੀ ਹੁਕਮ ਜਾਰੀ ਕਰ ਦਿੰਦੇ ਆ, ਕੋਈ ਮੌਕੇ ਤੇ ਨਹੀਂ ਆਂਦਾ। ਕਿਆ ਉੱਥੇ ਵਾਇਬਿਲਿਟੀ ਹੈਗੀ ਹੈ, ਨਹੀਂ ਹੈ? ਸੋ ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਉਤੋਂ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਦਾ ਸੰਘਰਸ਼ ਕਰਾਂਗੇ। ਔਰ ਉਰ ਤੋਂ ਨਾ ਗੁਜਰਾਤੀ ਸਮਾਜ ਨਾ ਦਿਵਾਕਰ ਸਮਾਜ, ਕੋਈ ਵੀ ਬੰਦਾ ਪੁਰਾਣੇ ਕੱਪੜੇ ਵੇਚਣ ਦਾ ਅਸੀਂ ਕੰਮ ਬੰਦ ਨਹੀਂ ਕਰਨ ਦੇਣਾ ਉਹਨਾਂ ਨੂੰ। ਔਰ ਅਸੀਂ ਹਾਂ ਪ੍ਰਸ਼ਾਸਨ ਨਾਲ ਬੈਠ ਸਕਦੇ ਹਾਂ, ਜੇ ਪ੍ਰਸ਼ਾਸਨ ਸਾਡੇ ਨਾਲ ਬਹਿ ਕੇ ਸਾਡਾ ਰੋਟੀ ਪਾਣੀ ਦਾ ਇੰਤਜ਼ਾਮ ਕਰਦਾ ਤਾਂ ਅਸੀਂ ਗੱਲਬਾਤ ਕਰ ਸਕਦੇ ਹਾਂ।
ਪ੍ਰਵੀਨ ਬਾਂਸਲ।
ਤਾਂ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਔਰ ਅਸੀਂ ਸੰਘਰਸ਼ ਵੀ ਕਰਾਂਗੇ।
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.